ਜਿਹੜੇ ਕਰਨ ਔਜਲਾ, ਤੁਸੀਂ ਸੋਚੋ ਕਰਨ ਔਜਲੇ ਦੇ ਕਿੰਨੇ ਮਿਲੀਅਨ ਫੋਲੋਅਰ ਆ ਯਾਰ, ਉਹ ਬੰਦਾ ਸਟੇਕ ਦੀ ਪ੍ਰਮੋਸ਼ਨ ਪਾਉਂਦਾ, ਉਹਨੂੰ ਨਹੀਂ ਕਿਸੇ ਨੇ ਉਂਗਲੀ ਕਰਤੀ ਬਾਈ ਯਾਰ ਤੂੰ ਪਾਉਣਾ ਸਟੇਕ ਦੀ ਪ੍ਰਮੋਸ਼ਨ।
ਸ਼ਹਿਰੀਆ ਬੋਲਦੇ ਆ ਤੇ ਲੋਕਾਂ ਨੂੰ ਵੱਡੇ ਸਮਾਜ ਸੇਵੀ ਬਣੇ ਹੋਏ ਸਿੱਖਿਆ ਦੇਂਦੇ ਆ।
ਨਵਾਬ v/s ਗੈਰੀ ਦੀ ਗੱਲਬਾਤ ਵੇਖੋ ਕੇਵਲ Gholia TV Live ਤੇ Gholia TV Live.
ਹਾਂਜੀ ਬਾਬਿਓ, ਆ ਚਾਰ ਪੰਜ ਗਿਆਨੀ ਆ, ਚਲੋ ਪੱਗਾਂ ਬੰਨ੍ਹਦੇ ਆ, ਪਰ ਇਹਨਾਂ ਨੂੰ ਪੱਗਾਂ ਦੀ ਲਾਜ ਨਹੀਂ ਰੱਖਣੀ ਆਉਂਦੀ, ਲੋਕਾਂ ਦਾ ਹੱਕ ਬੜਾ ਖਾਂਦੇ ਆ। ਆਓ ਪਹਿਲਾਂ ਵੀਡੀਓ ਦੇਖੋ ਇਹਦੀ।
ਕੋਈ ਫਾਇਦਾ ਨਹੀਂ ਵਿਆਹ ਕਰਵਾਉਣ ਦਾ ਬਈ। ਜਲਦੀ ਲੈ ਲਾ ਜਿਹੜਾ ਲੈਣਾ, ਤੇ ਕਿਹੜਾ ਪਸੰਦ ਦੱਸ।
ਸਾਰੇ।
ਫਿਰ ਮੇਰੀ ਬਾਇਓ ਦੇ ਵਿੱਚ ਲਿੰਕ ਪਾਇਆ ਹੋਇਆ ਆ, ਉੱਤੇ ਲੌਗਇਨ ਕਰ ਲਈਂ ਤੇ 120 ਰੁਪਏ ਦਾ।
ਸ਼ਹਿਰੀਆ ਬੋਲਦੇ ਆ ਤੇ ਲੋਕਾਂ ਨੂੰ ਵੱਡੇ ਸਮਾਜ ਸੇਵੀ ਬਣੇ ਹੋਏ ਸਿੱਖਿਆ ਦੇਣ ਦੇ ਆ। ਕੁਝ ਕੁ ਟਾਈਮ ਪਹਿਲਾਂ ਆਹ ਜਿਹੜਾ ਵਿਕਰ ਆ ਭੈਣ, ਇਹ ਲੋਕਾਂ ਦੀਆਂ ਜਨਾਨੀਆਂ ਦੀਆਂ ਵੀਡੀਓ ਵੂਡੀਓ ਲਾ ਕੇ, ਫੋਟੋਆਂ ਲਾ ਕੇ ਤੇ ਕਹਿੰਦਾ ਸੀ ਕਿ ਇਹਨਾਂ ਨੇ ਨਚਾਉਣ ਵਾਸਤੇ ਨਚਾਰਾ ਕਹਿੰਦਾ ਸੀ। ਜਨਾਨੀ ਹੈ ਵਿਆਹ ਕੇ ਬਾਅਦ ਚੋਂ ਆਈ, ਇੰਸਟਾਗ੍ਰਾਮ ਤੇ ਪਹਿਲਾਂ ਚਾੜ੍ਹੀ ਹੋਈ, ਉੱਤੋਂ ਸੂਟ ਲੈਣ ਗਿਆ ਹੋਇਆ ਉਹਨਾਂ ਤੇ ਕਹਿਣ ਦਿਆ ਕਿ ਜੇ ਤੂੰ ਸੂਟ ਲੈਣੇ ਤੇ ਆ ਗੇਮ ਡਾਊਨਲੋਡ ਕਰ। ਅੰਨੀ ਸਾਲਿਆ ਪ੍ਰਮੋਸ਼ਨਾਂ ਕਰਨ ਦੀ ਅੱਗ ਲੱਗੀ ਹੋਈ ਆ। ਜੇ ਇੰਨੇ ਤੁਸੀਂ ਸੱਚੇ ਹੈਗੇ, ਮਹਾਰਾਜ ਦੀ ਹਜ਼ੂਰੀ ਤੇ ਜਾ ਕੇ ਤੇ ਸਹੁੰ ਚੱਕ ਲਿਓ ਕਿ ਹਾਂ ਵੀ ਅਸੀਂ ਜਿਹੜੀ ਗੇਮ ਦੀ ਪ੍ਰਮੋਸ਼ਨ ਕਰਦੇ ਆ ਤੇ ਲੋਕਾਂ ਦਾ ਭਲਾ 100% ਹੁੰਦਾ ਹੀ ਹੁੰਦਾ ਹੈ। ਰਿਸਕ ਵੀ ਦੱਸਿਆ ਕਰੋ ਸਾਲਿਓ, ਮੈਂ ਕਮੈਂਟ 100 ਵੇਖਦਾ ਤੁਹਾਡੇ ਜਿਨ੍ਹਾਂ ਦੇ ਪੈਸੇ ਮਰੇ ਪਏ ਆ। ਹੈਂ, ਜੇ ਤੁਸੀਂ ਗੇਮ ਡਾਊਨਲੋਡ ਕਰਦੇ ਹੀ 120 ਰੁਪਏ ਤੇ 900 ਕਰੋਗੇ ਤੁਸੀਂ ਵਿੱਚ ਐਡ ਤੇ 7-8 ਦਿਨਾਂ ਤੇ 7900 ਹੋ ਜਾਊਗਾ। ਸਾਲੇ ਸਾਰੀ ਫੈਮਿਲੀ ਨਾ ਫਿਰ ਇੱਥੇ ਲਾਉਂਦੇ ਹੈ ਤੁਸੀਂ। ਲੋਕਾਂ ਦਾ ਫੁੱਦੂ ਵੀ ਲਾਉਣ ਦੀ ਕੀ ਤੁਹਾਨੂੰ ਜ਼ਰੂਰਤ ਆ? ਇਹਨਾਂ ਨਾਲ ਮੈਂ ਐਦਾਂ ਬਦਤਮੀਜ਼ੀ ਨਾਲ ਤਦ ਗੱਲ ਕਰਦਾ ਪਿਆ ਕਿਉਂਕਿ ਇਹਨਾਂ ਨੇ ਬੜੇ ਲੋਕਾਂ, ਕਿਉਂਕਿ ਗਰੀਬ ਲੋਕ ਯਾਰ ਹਰ ਇੱਕ ਨੂੰ ਪੈਸੇ ਚਾਹੀਦੇ ਆ, ਪਿੱਛੇ ਲੱਗ ਜਾਂਦੇ ਇਹਨਾਂ ਦੇ। ਮੇਰਾ ਤਾਂ ਕੋਈ 1 ਰੁਪਿਆ ਨਹੀਂ ਮੜਿਆ ਭਲਾ। ਹਾਂ ਵੀ ਮੈਂ ਕਮੈਂਟਾਂ 'ਚ ਵੇਖਦਾ, ਮੈਨੂੰ ਪਤਾ 100%। ਇੱਕ ਕੁੜੀ ਵੀ ਕਰਦੀ ਹੁੰਦੀ ਸੀ, ਚਲੋ ਉਹ ਹਟ ਗਈ ਆ, 7-8 ਮਹੀਨੇ ਤੋਂ ਕੀਤੀ ਨਹੀਂ। ਉਹਨੇ ਮੈਨੂੰ ਸਾਰਾ ਹੀ ਦੱਸਿਆ, ਕਹਿੰਦੀ ਫੇਕ ਆ, ਹਨਾ, ਸਾਨੂੰ ਜਿੱਦਾਂ ਲੋਕੀ ਕਹਿੰਦੇ ਸਾਨੂੰ ਥੋੜ੍ਹੇ ਬਹੁਤੇ ਪੈਸੇ ਦਿੰਦੇ ਆ ਤੇ ਏਦਾਂ। ਤੇ ਹੁਣ ਭਰਾ ਇਹਨਾਂ ਨੂੰ ਸ਼ਾਇਰੀ ਆਉਂਦੀ ਆ ਵਾ, ਇਹਨਾਂ ਨੇ ਚਾਰ ਪੰਜ ਗੱਲਾਂ ਸ਼ਾਇਦ ਮੇਰੀ ਆਈਡੀ ਤੇ ਚੱਕ ਕੇ ਉਹ ਆਪ ਵੀ ਏਦਾਂ ਕਰ ਦੂ। ਪਿੱਛੇ ਨਾ ਲੱਗਿਆ ਕਰੋ ਯਾਰ ਇਹਨਾਂ ਦੇ, ਇਹ ਬਹੁਤ ਹਰਾਮ ਜ਼ਾਦੇ ਆ ਸਾਲੇ ਦੱਲੇ। ਤੇ ਮੇਰਾ ਭਰਾ ਇਹਨਾਂ ਦੀ ਸਗੋਂ ਆਈਡੀਆ ਤੇ ਜਾ ਕੇ ਜਿਹੜੇ ਇਹਨਾਂ ਨੇ ਲਿੰਕ ਦਿੱਤੇ, ਉੱਥੇ ਜਾ ਕੇ ਰਿਪੋਰਟ ਮਾਰੋ ਸਾਰੇ ਜਣੇ।
ਵੀਡੀਓ ਪਾ ਰਹੇ ਆ ਦੋ ਤਿੰਨ ਦਿਨਾਂ ਤੋਂ ਵੀ ਭਾਈ ਇਹ ਗੇਮ ਪ੍ਰਮੋਟ ਕਰਦੇ ਆ ਇਹ ਆ। ਯਾਰ ਬਾਈ ਕੀ ਮਾੜਾ ਕਰਤਾ ਯਾਰ ਅਸੀਂ? ਨਾਲੇ ਰਹੀ ਗੱਲ ਬਾਈ, ਬੰਦਾ ਇਸ ਦੁਨੀਆ ਤੇ ਨਹੀਂ ਰਹਿੰਦਾ, ਉਦੋਂ ਲੋਕ ਉਹਨੂੰ ਕਹਿੰਦੇ ਆ ਵੀ ਬਾਈ ਯਾਰ ਇਹ ਬੰਦਾ ਬਹੁਤ ਚੰਗਾ ਸੀ ਸਾਡੇ ਲਈ, ਬਾਈ ਇਹ ਬੰਦੇ ਨੇ ਇੰਨਾ ਚੰਗਿਆਈ ਕੰਮ ਕੀਤੇ, ਉਦੋਂ ਬੰਦਾ ਸਾਰੇ ਬੁਰੇ ਭੁੱਲ ਜਾਂਦਾ। ਹੁਣ ਤੁਸੀਂ ਗੱਲ ਕਰਦੇ ਹੋ ਗੇਮ ਪ੍ਰਮੋਸ਼ਨ ਦੀ, ਅੱਛਾ ਚਲੋ ਆ ਜਾਓ, ਮੇਰੇ ਕਿੰਨੇ ਕੁ ਫੋਲੋਅਰ ਆ ਬਾਈ, ਲੋਕ ਕਿੰਨੀ ਕੁ ਸਪੋਰਟ ਕਰਦੇ ਆ। ਹੁਣ ਜਿਹੜੇ ਕਰਨ ਔਜਲਾ, ਤੁਸੀਂ ਸੋਚੋ ਕਰਨ ਔਜਲੇ ਦੇ ਕਿੰਨੇ ਮਿਲੀਅਨ ਫੋਲੋਅਰ ਆ ਯਾਰ, ਉਹ ਬੰਦਾ ਸਟੇਕ ਦੀ ਪ੍ਰਮੋਸ਼ਨ ਪਾਉਂਦਾ, ਉਹਨੂੰ ਨਹੀਂ ਕਿਸੇ ਨੇ ਉਂਗਲੀ ਕਰਤੀ ਬਾਈ ਯਾਰ ਤੂੰ ਪਾਉਣਾ ਸਟੇਕ ਦੀ ਪ੍ਰਮੋਸ਼ਨ। ਫੇਰ ਜਿਹੜੇ ਆ ਕ੍ਰਿਕਟਰਸ ਆ, ਕਿੰਨੇ ਪਾਉਂਦੇ ਆ ਗੇਮ ਦੀਆਂ ਪ੍ਰਮੋਸ਼ਨਾਂ ਯਾਰ, ਉਹਨਾਂ ਨੂੰ ਨਹੀਂ ਕੋਈ ਕਹਿ ਦਿੰਦਾ, ਪਤਾ ਵੀ ਉੱਥੋਂ ਤੱਕ ਹੱਥ ਹੀ ਨਹੀਂ ਪਹੁੰਚਦਾ ਸਾਡਾ, ਪਤਾ ਵੀ ਉਹਨੂੰ ਜੇ ਅਸੀਂ ਕਹਾਂਗੇ ਕੁਛ ਉਹਨੇ ਕੁਛ ਸਮਝਣਾ ਹੀ ਨਹੀਂ ਸਾਨੂੰ। ਮੇਰੇ ਵਰਗੇ ਤੇ ਤੁਹਾਡਾ ਜ਼ੋਰ ਚੱਲਦਾ, ਮੇਰੇ ਵਰਗੇ ਨੂੰ ਚੱਲ ਜੇ ਛੋਟੀ ਮੋਟੀ ਪ੍ਰਮੋਸ਼ਨ ਆ ਜਾਂਦੀ ਆ, ਜੇ ਉਹਦੇ ਕਰਕੇ ਜੇ ਮੈਂ ਮਾੜੇ ਮੋਟੇ ਪੈਸੇ ਕਮਾ ਲੈਣਾ, ਤੇ ਉਹਦੇ ਲਈ ਤੁਹਾਨੂੰ ਉਹ ਵੀ ਤੁਹਾਨੂੰ ਚੁੱਭਦੀ ਆ ਯਾਰ ਵੀ ਇਹਨੇ ਗੱਡੀ ਕਿਉਂ ਲੈ ਲਈ ਪ੍ਰਮੋਸ਼ਨਾਂ ਕਰਕੇ, ਯਾਰ ਇਹ ਕਿਉਂ ਅੱਜ ਚੰਗੇ ਦਿਨ ਆ ਇਹਦੇ।
ਤੁਸੀਂ ਉਹ ਵੀ ਨਹੀਂ ਜਰਦੇ ਯਾਰ। ਹੋਰ ਇੱਥੇ ਕਿੰਨਾ ਗੰਦ ਪਈ ਜਾਂਦਾ, ਹੋਰ ਨਹੀਂ ਤੁਹਾਨੂੰ ਦਿਖਦਾ? ਆ ਹੁਣ ਕਿੰਨੇ ਮੈਂ ਕਿਹਦਾ ਕਿਹਦਾ ਨਾਂ ਲਵਾਂ, ਕਿਹੋ ਜਿਹੇ ਬੰਦੇ ਆ, ਕਿਹੋ ਜਿਹੀਆਂ ਵੀਡੀਓ ਪਾ ਰਹੇ ਆ, ਕਿੰਨਾ ਨੰਗਪਣਾ ਪ੍ਰਮੋਟ ਕਰ ਰਹੇ ਆ। ਸਾਡੀਆਂ ਇੰਨੀਆਂ ਚੰਗੀਆਂ ਵੀਡੀਓ, ਕਿੰਨੇ ਵਧੀਆ ਕੰਟੈਂਟ, ਅਸੀਂ ਕੋਲਕਾਤਾ ਟੂਰ ਕੱਢਿਆ, ਚੇਨਈ ਗਏ, ਅਸੀਂ ਕਿੰਨੀਆਂ ਵੀਡੀਓ ਬਣਾਈਆਂ ਯਾਰ, ਕਿੰਨੇ ਵਲੌਗ ਪਾਏ। ਅਸੀਂ ਦੋ ਜਾਣੇ ਸੀਗੇ ਸਿਰਫ ਤੇ ਕਿੰਨੀ ਕੁ ਸਾਡੀ ਉਮਰ ਸੀਗੀ, ਅਸੀਂ ਇੰਨੀ ਇੰਨੀ ਦੂਰ ਜਾ ਕੇ ਤੁਹਾਨੂੰ ਇਨਫੋਰਮੇਸ਼ਨਾਂ ਦਿੰਦੇ ਰਹੇ। ਉਹਦੇ ਥੱਲੇ ਕਿੰਨੇ ਕੁ ਚੰਗੇ ਬੰਦਿਆਂ ਨੇ ਆ ਕੇ ਕਮੈਂਟ ਕਰਤਾ ਵੀ ਬਾਈ ਯਾਰ ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ, ਅਸੀਂ ਤੁਹਾਡੀ ਸਪੋਰਟ ਕਰਦੇ ਹਾਂ ਬਾਈ, ਤੁਸੀਂ ਇੰਨੀ ਇੰਨੀ ਦੂਰ ਸਾਡੇ ਕਰਕੇ ਤੁਰੇ ਫਿਰਦੇ ਹੋ। ਉਦੋਂ ਤਾਂ ਯਾਰ ਮੈਨੂੰ ਕਿਸੇ ਨੇ ਨਹੀਂ, ਤੁਹਾਡੇ 'ਚੋਂ ਕੋਈ ਉੱਠਿਆ, ਹਾਂ ਬਈ ਯਾਰ ਵੀ ਤੂੰ ਬਾਈ ਵਲੌਗ ਪਾਇਆ ਚੇਨਈ ਜਾ ਕੇ? ਲੱਤਾਂ ਨਾ ਖਿੱਚਿਆ ਕਰੋ। ਹੋਰ ਬਹੁਤ ਚੀਜ਼ਾਂ, ਬਹੁਤ ਲੋਕਾਂ ਤੋਂ ਫੇਮ ਤੁਹਾਨੂੰ ਮਿਲ ਸਕਦਾ। ਜੇ ਮੈਂ ਨਹੀਂ ਅੱਜ ਰਿਪਲਾਈ ਪਾਉਂਦਾ ਕਿਸੇ ਦਾ, ਜੇ ਮੈਂ ਇਗਨੋਰ ਕਰਦਾ ਯਾਰ, ਬੰਦਾ ਕਿੰਨਾ ਕਰੂਗਾ ਯਾਰ? ਮੂਸੇ ਵਾਲਾ ਕਿਉਂ ਬੋਲਦਾ ਸੀ, ਮੈਨੂੰ ਅੱਜ ਇਹ ਗੱਲਾਂ ਸਮਝ ਆਉਂਦੀਆਂ ਵੀ ਬੰਦੇ ਨੂੰ ਤੁਸੀਂ ਮਜਬੂਰ ਕਰ ਦਿੰਦੇ ਆ ਬੋਲਣ ਤੇ, ਵੀ ਉਹ ਬੰਦਾ ਆਵੇ, ਬੋਲੇ, ਸਾਡੇ ਨਾਲ ਲੜਾਈ ਕਰੇ, ਸਾਡੇ ਨਾਲ ਕੰਟਰੋਵਰਸੀ ਕਰੇ। ਬਾਈ ਯਾਰ ਅਸੀਂ ਬਹੁਤ ਦੂਰ ਜਾਣਾ, ਅਸੀਂ ਬਹੁਤ ਮਿਹਨਤ ਕਰਨੀ ਹਲੇ ਜ਼ਿੰਦਗੀ 'ਚ, ਤੁਸੀਂ ਸਾਡਾ ਰਾਹ ਨਾ ਖਰਾਬ ਕਰੋ, ਰਾਹ 'ਚ ਨਾ ਆਓ। ਜੇ ਤੁਸੀਂ ਐਂ ਕਰਦੇ ਹੋ, ਕੰਟਰੋਵਰਸੀ ਭਾਲਦੇ ਹੋ, ਬਾਈ ਮੈਂ ਮਾੜਾ, ਮੈਂ ਨਹੀਂ ਕਰਨੀ, ਠੀਕ ਆ? ਸਿੱਧੀ ਜੀ ਗੱਲ ਆ। ਜਿੰਨੇ ਮੇਰੇ ਸਪੋਰਟ 'ਚ ਲੋਕ ਆ, ਜਿੰਨੇ ਮੈਨੂੰ ਪਿਆਰ ਕਰਦੇ, ਉਹਨਾਂ ਨੂੰ ਪਤਾ ਵੀ ਨਵਾਬ ਕੀ ਚੀਜ਼ ਆ, ਨਵਾਬ ਨੇ ਕਿੱਥੋਂ ਕਿੱਥੋਂ ਤੱਕ ਕੀ ਕੀ ਕੁਛ ਵੇਖਿਆ ਵਾ। ਮੈਂ ਬਾਈ ਬਹੁਤ ਗਰੀਬੀ ਵੇਖੀ ਆ, ਸਾਨੂੰ ਪਤਾ ਅਸੀਂ ਕਿੱਥੋਂ ਉੱਠ ਕੇ ਕਿੱਥੋਂ ਤੱਕ ਆਏ ਆ। ਸਾਡਾ ਬਾਪੂ ਗਾਂਹ ਮੋਟਰਸਾਈਕਲ ਰੋੜੀ ਲੈ ਕੇ ਜਾਂਦਾ ਹੁੰਦਾ ਸੀਗਾ ਤੇ ਟਾਇਰ ਪੈਂਚਰ ਹੁੰਦਾ ਸੀ, ਬੇਬੇ ਮੇਰੀ ਤੁਰ ਕੇ ਜਾਂਦੀ ਸੀ ਤੇ ਮੈਂ ਮਗਰ ਜਾਂਦਾ ਸੀ। ਕੀ ਸੋਚਦਾ ਸੀ ਬੰਦਾ ਉਸ ਟਾਈਮ, ਕੀ ਦਿਮਾਗ 'ਚ ਆਉਂਦਾ, ਤੁਸੀਂ ਦੱਸ ਦਿਓ। ਅੱਜ ਜੇ ਅਸੀਂ ਏਡੀਆਂ ਵੱਡੀਆਂ ਵੱਡੀਆਂ ਗੱਡੀਆਂ ਤੇ ਤੁਰੇ ਫਿਰਦੇ ਆ, ਪਰਮਾਤਮਾ ਦੀ ਮਿਹਰ ਆ। ਜੇ ਦਿਲ ਸਾਫ਼ ਸੀ, ਨੀਤ ਸਾਫ਼ ਸੀ, ਤਾਂ ਹੀ ਦਿੱਤੇ ਆ ਕੁਛ ਬਾਬੇ ਨੇ। ਤੇ ਬਾਈ ਅੱਜ ਇੰਨੇ ਬੰਦੇ ਮੈਨੂੰ ਫੋਲੋ ਕਰਦੇ ਆ ਨਾ, 3.5 ਲੱਖ ਬੰਦਾ ਤੁਹਾਨੂੰ ਫੋਲੋ ਕਰਦਾ, ਤੇ ਉਹ ਕੱਲੀ ਗੇਮ ਕਰਕੇ ਨਹੀਂ ਕਰਦਾ, ਉਹ ਮੇਰੇ ਹੋਰ ਕਈ ਚੰਗੇ ਕੰਮਾਂ ਕਰਕੇ। ਇਹ ਗੱਲ ਬਾਈ ਗਾਲਾਂ ਕੱਢਣ ਦੀ ਅਸੀਂ ਨਹੀਂ ਕੱਢ ਸਕਦੇ ਬਾਈ, ਸਾਡੀਆਂ ਫੈਮਲੀਆਂ ਸਾਨੂੰ ਦੇਖਦੀਆਂ, ਬਹੁਤ ਚੰਗੇ ਲੋਕ, ਬਹੁਤ ਕੁੜੀਆਂ, ਅਸੀਂ ਸਾਰਾ ਕੁਝ ਵੇਖਦੇ ਆ ਵੀ ਕਿਹੜੇ ਬੰਦੇ ਤੱਕ ਸਾਡੀ ਵੀਡੀਓ ਪਹੁੰਚੂ। ਅਸੀਂ ਗਾਲਾਂ ਕੱਢ ਸਕਦੇ ਹਾਂ, ਅਸੀਂ ਕਿਉਂ ਨਹੀਂ ਕੱਢਦੇ ਬਾਈ? ਸਾਨੂੰ ਪਤਾ ਅਸੀਂ ਆਪਦਾ ਮੂੰਹ ਨਹੀਂ ਗੰਦਾ ਕਰਨਾ। ਜੇ ਤੁਸੀਂ ਕੱਢਦੇ ਹੋ, ਤੁਸੀਂ ਕੱਢੀ ਜਾਓ ਯਾਰ, ਕੋਈ ਚੱਕਰ ਹੀ ਨਹੀਂ ਬਾਈ। ਅਸੀਂ ਮਾੜੇ ਆ, ਪਰਮਾਤਮਾ ਸਾਨੂੰ ਵੇਖਦਾ, ਹੁਣ ਤੱਕ ਇੱਥੋਂ ਤੱਕ ਆਏ ਆ, ਅੱਗੇ ਵੀ ਜਾ ਵੜਾਂਗੇ। ਤੁਸੀਂ ਨਹੀਂ ਕੁਛ ਕਰ ਸਕਦੇ ਯਾਰ, ਕਿਸੇ ਨੂੰ ਗਾਲਾਂ ਤਾਂ ਨਾ ਕੱਢੋ ਯਾਰ। ਹੋਰ ਇੰਨੇ ਨਸ਼ੇ ਲੋਕ ਪ੍ਰਮੋਟ ਕਰੀ ਜਾਂਦੇ ਆ, ਕਈ ਪਾਨ ਦੀਆਂ ਮਸ਼ਹੂਰੀਆਂ ਕਰੀ ਜਾਂਦੇ, ਕਪਿਲ ਸ਼ਰਮਾ ਰੰਮੀ ਸਰਕਲ ਦੀ ਕਰਦਾ, ਉਹਨੂੰ ਕਿਉਂ ਨਹੀਂ ਪਾਉਂਦੇ ਹੱਥ? ਪੰਜਾਬ 'ਚ ਆਉਂਦੀਆਂ ਉਹ ਵੀ ਆ। ਹੁਣ ਕਰਨ ਔਜਲਾ ਕਰਦਾ, ਇਹ ਵੀ ਆਉਂਦਾ ਹੀ ਆ ਪੰਜਾਬ 'ਚ, ਕਿਉਂ ਨਹੀਂ ਬਈ ਉਹਨਾਂ ਵੱਲ ਨਿਗਾਹ ਜਾਂਦੀ ਤੁਹਾਡੀ? ਮੈਂ ਬੜਾ, ਤੁਸੀਂ ਮੇਰੇ ਕਿੰਨੇ 3.5 ਲੱਖ ਫੋਲੋਅਰ ਆ, ਕਿੰਨੇ ਕੁ ਬੰਦੇ ਮੈਂ ਲਾਤੇ ਇਹਦੇ ਤੇ? ਉਹ ਬੰਦੇ ਤੇ 11-12 ਮਿਲੀਅਨ ਆ। ਕਪਿਲ ਸ਼ਰਮਾ ਵਰਗਿਆਂ ਦੇ ਕਿੰਨੇ ਮਿਲੀਅਨ ਆ, ਜਾਂ ਕਿੰਨੇ ਬਾਲੀਵੁੱਡ ਐਕਟਰ ਆ ਪਾਨ ਦੀਆਂ, ਨਸ਼ਿਆਂ ਦੀਆਂ ਮਸ਼ਹੂਰੀਆਂ ਕਰਦੇ, ਉਹ ਤੁਹਾਨੂੰ ਨਹੀਂ ਦਿਖਦੇ। ਮੇਰੇ ਵਰਗੇ ਗਰੀਬ ਤੇ ਹੱਥ ਚੱਲ ਜਾਂਦਾ, ਜ਼ੋਰ ਪੈ ਜਾਂਦਾ, ਇਹਨੂੰ ਦਬਾ ਲਓ, ਇਹ ਜੇ ਉੱਠਿਆ ਇਹਨੂੰ ਦਬਾ ਲਓ। ਯਾਰ ਬਾਈ ਨਾ ਕਰਿਆ ਕਰੋ, ਬੰਦਾ ਬੋਲਣ ਤੇ ਮਜਬੂਰ ਹੋ ਜੇ। ਨਹੀਂ ਜਾਓ ਯਾਰ, ਕੋਈ ਚੱਕਰ ਹੀ ਨਹੀਂ ਬਾਈ, ਅਸੀਂ ਮਾੜੇ ਆ, ਪਰਮਾਤਮਾ ਸਾਨੂੰ ਵੇਖਦਾ, ਹੁਣ ਤੱਕ ਇੱਥੋਂ ਤੱਕ ਆਏ ਆ, ਅੱਗੇ ਵੀ ਜਾ ਵੜਾਂਗੇ, ਹੌਲੀ ਹੌਲੀ ਜਾ ਵੜਾਂਗੇ ਬਾਈ, ਕੋਈ ਚੱਕਰ ਨਹੀਂ। ਤੁਸੀਂ ਪਾਈ ਜਾਓ ਵੀਡੀਓ ਜਿੰਨੀਆਂ ਪਾਉਣੀਆਂ, ਕੋਈ ਗੱਲ ਨਹੀਂ ਬਾਈ, ਅਸੀਂ ਮਾੜੇ ਆ।